ਸਰ ਥੋੜੀ ਜਿਹੀ ਫਾਇਰ ਤੇ ਉੱਪਰ ਨਾ ਪੈ ਸਕ। ਮਜੀ ਸਰ ਕਿਹੜੇ ਕੈਂਪਾਂ ਸਰਵੰਦਰ ਸਿੰਘ ਜਿਹੜਾ ਪੁਲਿਸ ਵਾਲੇ ਇੰਕਾਉਂਟਰ ਵਾਲੀ ਪਸੰਦ ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਕਤਵਾਲੀ ਨਾਬੇ ਦੇ ਏਰੀਆ ਚ ਜਿਹਦੇ ਚ ਇੱਕ ਥਾਰ ਸਨੇਚ ਕੀਤੀ ਗਈ ਸੀ। ਉਹਦੇ ਮੁਤਲਕ 168 ਨੰਬਰ ਪਰਚਾ ਉਥੇ ਦਰਜ ਹੋਇਆ ਸੀ। ਉਹਦੇ ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ। ਜੇ ਐਸਪੀ ਡੀ ਇੰਚਾਰਜ ਸੀ ਹੈ ਇਹ ਤੇ ਸਪੈਸ਼ਲ ਸਟਾਫ ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ ਇਨਚਾਰਜ ਸੀ ਇਹ ਇਹ ਕੁੱਲ ਇਨਫੋਰਮੇਸ਼ਨ ਆਈ ਕਿ ਨਾ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ ਜੇ ਉੱਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਹਦੇ ਚ ਇਹਦੇ ਵੱਲੋਂ 3 ਰਾਉਂਡ ਫਾਇਰ ਹੋਏ ਨੇ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤਾ ਗਿਆ ਜਿਹਦੇ ਵਿੱਚ 5 ਰਾਉਂਡ ਪੁਲਿਸ ਵੱਲੋਂ ਫਾਇਰ ਦਿੱਤੇ ਗਏ ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ ਉਸ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ ਜਿਹੜਾ ਅੱਜ ਇਨਕਾਊਂਟਰ ਹੋਇਆ ਉਹਦੇ ਵਿੱਚ ਪਰਚਾ ਅਸੀਂ ਦਰਜ ਕਰ ਰਹੇ ਹਾਂ ਪਛਾਣੇ ਥਾਣੇ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ ਜਿਹੜਾ ਇੰਜਰਡ ਹੋਇਆ ਇਨਕਾਊਂਟਰ ਚ ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁੱਟ ਕੋ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚ ਖਤਨਾ ਚਲੇ ਵਿੱਚ ਵੀ ਪਰਚਾ ਦਰਜ ਹੈ ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ ਤੇ ਇਹ ਆਪਣੇ ਆਪ ਨੂੰ 90 ਦਾ ਜਿਹੜਾ ਵੱਡਾ ਬਦਮਾਸ਼ ਕੋਹੰਦਾ ਸੀ ਕਿ 90 ਵਿੱਚ ਮੇਰਾ ਨਾਮ ਚੱਲਦਾ ਤੇ 90 ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਉਂਗਾ ਕਿ ਕਿਵੇਂ ਬਦਮਾਸ਼ੀ ਕਰਨੀ ਸੋ ਉਹਦਾ ਅਰਜਨ ਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ 90 ਵਿੱਚ ਕ੍ਰਾਈਮ ਹੈ ਉਹਦੇ ਤੇ ਉਹ ਕਾਫੀ ਵੱਡੇ ਤਰੀਕੇ ਨਾਲ ਨੱਥ ਪਾਉਗੀ ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਸੀਪੀ ਸਾਹਿਬ ਦੀਆਂ ਸੀਐਮ ਸਾਹਿਬ ਦੀਆਂ ਕਿ ਇਹਨਾਂ ਕ੍ਰਾਈਮਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾ ਵਤੀਰਾ ਨਾ ਕੀਤਾ ਜਾਵੇ ਕਿਸੇ ਵੀ ਦਾ ਰਿਜ਼ਲਟ ਆਈਗਾ ਨਾਲ ਨਾਲ ਨਾਂ ਵਰਤੀ ਜਾਵੇ ਸੋ ਪਟਿਆਲਾ ਪੁਲਿਸ ਇਹਨਾਂ ਪ੍ਰਤੀ ਸ਼ਕਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ ਸਿਰ ਇਕੱਲਾ ਸੀ ਇਕੱਲਾ ਸੀ ਇਹ ਹਾਂਜੀ ਅੱਜ ਇਹ ਇਕੱਲਾ ਸੀਗਾ ਆਦਰਵਾਇਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਟ ਸੀਗੇ ਇਹ ਹੁਣੇ ਨਾਬਾ ਜੇਲ੍ਹ ਤੋਂ ਬਾਹਰ ਆਇਆ ਉੱਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ ਸੋ ਇਹ ਵੇਖਣ ਵਾਲੀ ਗੱਲ ਹੈ ਤਫतीश ਵਿੱਚ ਕਿ ਜੇਲ੍ਹ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ ਵਿੱਚ 몰 ਹੋਊਗਾ ਜਿਹੜਾ ਵਾਰਦਾਤ ਪੈਨਾ ਹੋਈ ਸੀ ਤੇ ਰਾਮਸ ਵੀ ਕੋਈ ਰਿਕਵਰੀ ਹੋਈ ਹੈ ਜਿਹਨਾਂ ਦੀ ਹਾਂਜੀ ਹਨ ਵੀ ਕੋਈ ਰਿਕਵਰੀ ਹੋਈ ਹੈ ਹਾਂਜੀ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਤਿੰਨ ਲਾਈਵ ਰਾਉਂਡ ਰਿਕਵਰ ਹੋਏ ਤੇ ਤਿੰਨ ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ ਉਹ ਖੋਲ ਰਿਕਵਰ ਕੀਤੇ ਤੇ ਕੀ ਮੈਸੇਜ ਦੇਣਾ ਜੋ ਕਿ ਕਿ ਐਕਟਿਵ ਬੂਤ ਹੋ ਰਿਹਾ ਹੈ ਗੈਂਗਸਟਰ ਗੈਂਗਵਾੜੀ ਮੈਸੇਜ ਬਹੁਤ ਕਲੀਅਰ ਹੈ ਜੀ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਪੰਜਾਬ ਪੁਲਿਸ ਮੁਸਤੈਦ ਹੈ ਕੋਈ ਵੀ ਇਹੋ ਜਿਹਾ ਕ੍ਰਿਮੀਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ ਕਿਸੇ ਵੀ ਪ੍ਰਤੀ ਇਹੋ ਜਿਹਾ ਟੈਗ ਨਹੀਂ ਪੱਟੇਗਾ